ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਵੱਡੀ ਖਬਰ ਇਹ ਹੈ ਕਿ ਅਰਵਿੰਦ ਕੇਜਰੀਵਾਲ, ਦਿੱਲੀ ਦੇ ਮੁੱਖ ਮੰਤਰੀ, ਜੋ ਇੱਕੀ ਮਾਰਚ ਤੋਂ ਈਡੀ ਦੀ ਹਿਰਾਸਤ ਦੇ ਵਿੱਚ ਸੀ ਜਾਂ ਰਿਮਾਂਡ ਤੇ ਸੀ, ਉਹਨਾਂ ਨੂੰ ਹੁਣ ਤਿਹਾੜ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ। ਜੁਡੀਸ਼ੀਅਲ ਕਸਟਡੀ ਦੇ ਵਿੱਚ ਪੰਦਰਾਂ ਅਪ੍ਰੈਲ ਤੱਕ ਉਹ ਉੱਥੇ ਰਹਿਣਗੇ। ਤੇ ਕੀ ਕੁਛ ਜੇਲ੍ਹ ਦੇ ਵਿੱਚ ਰਹੇਗਾ, ਕੀ ਖਾਣਾ ਕਿਸ ਤਰ੍ਹਾਂ ਦਾ ਮਿਲੇਗਾ, ਕੀ ਰੂਟੀਨ ਹੋਏਗਾ, ਇਹ ਸਾਰੀ ਗੱਲ ਆਪਾਂ ਕਰਦੇ ਹਾਂ। ਤੇ ਇੱਕ ਗੱਲ ਹੋਰ ਕਰਨੀ ਹੈ ਬੜੀ ਜ਼ਰੂਰੀ, ਉਹ ਇਹ ਕਿ ਅੱਜ ਜਦੋਂ ਰਾਊਜ਼ ਐਵਨਿਊ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਸੀ, ਈਡੀ ਨੇ ਇੱਕ ਗੱਲ ਕਹੀ, ਬਹੁਤ ਵੱਡੀ ਗੱਲ ਹੈ। ਉਹਦੇ ਵਿੱਚ ਈਡੀ ਨੇ ਇਹ ਦੱਸਿਆ ਕਿ ਪੁੱਛਗਿੱਛ ਦੌਰਾਨ ਕੇਜਰੀਵਾਲ ਨੇ ਸਾਨੂੰ ਦੱਸਿਆ ਕਿ ਜਿਹੜਾ ਵਿਜੇ ਨਈਅਰ ਹੈ ਉਹ ਮੈਨੂੰ ਨਹੀਂ, ਉਹ ਰਿਪੋਰਟ ਕਰਦਾ ਸੀ ਆਤਿਸ਼ੀ ਸਿੰਘ ਨੂੰ ਤੇ ਸੌਰਵ ਭਾਰਦਵਾਜ ਨੂੰ। ਇਹ ਗੱਲ ਕਹਿੰਦੇ ਈਡੀ ਕਹਿੰਦੀ ਹੈ ਕਿ ਸਾਨੂੰ ਦੱਸੀ ਗਈ। ਜਦੋਂ ਇਹ ਗੱਲ ਦੱਸੀ ਗਈ ਉਦੋਂ ਆਤਿਸ਼ੀ ਸਿੰਘ ਤੇ ਸੌਰਵ ਭਾਰਦਵਾਜ ਉੱਥੇ ਹੀ ਸੀ, ਕੋਰਟ ਦੇ ਵਿੱਚ ਹੀ ਸੀ। ਸੋ ਕੀ ਸੱਚਮੁੱਚ ਹੁਣ ਈਡੀ ਦਾ ਡੰਡਾ ਆਤਿਸ਼ੀ ਸਿੰਘ ਔਰ ਸੌਰਵ ਭਾਰਦਵਾਜ ਤੇ ਵੀ ਚੱਲੂਗਾ? ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਕਿਉਂ ਨਾਂ ਲਿਆ? ਕੀ ਈਡੀ ਸੱਚ ਦੱਸ ਰਹੀ ਹੈ? ਕਿਉਂ ਫਸਾਉਣ ਦੀ ਕੋਸ਼ਿਸ਼ ਹੈ ਆਤਿਸ਼ੀ ਸਿੰਘ ਨੂੰ? ਬਹੁਤ ਸਾਰੇ ਸਵਾਲ ਨੇ, ਇਹਨਾਂ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜੋ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਤੁਸੀਂ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਰਹੀ ਗੱਲ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕੇਜਰੀਵਾਲ ਦੀ। ਅੱਜ ਕੇਜਰੀਵਾਲ ਨੂੰ ਜਿਹੜਾ ਹੈ ਉਹ ਤਿਹਾੜ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਜੇਲ੍ਹ ਨੰਬਰ ਦੋ ਦੇ ਵਿੱਚ ਉਹ ਜਾਣਗੇ। ਵੈਸੇ ਬਾਕੀ ਵੀ ਉੱਥੇ ਸਾਥੀ ਹੈਗੇ ਨੇ। ਜੇਲ੍ਹ ਨੰਬਰ ਇੱਕ 'ਚ ਮਨੀਸ਼ ਸਿਸੋਦੀਆ ਨੇ, ਜੇਲ੍ਹ ਨੰਬਰ ਪੰਜ ਦੇ ਵਿੱਚ ਸੰਜੇ ਸਿੰਘ ਨੇ, ਜੇਲ੍ਹ ਨੰਬਰ ਸੱਤ ਦੇ ਵਿੱਚ ਸਭ ਤੋਂ ਪੁਰਾਣੇ ਇਹਨਾਂ ਦੇ ਸਾਥੀ ਸਤਿੰਦਰ ਜੈਨ ਨੇ ਤੇ ਜੇਲ੍ਹ ਨੰਬਰ ਛੇ ਦੇ ਵਿੱਚ ਕੇ ਗੁਪਤਾ ਹੈ ਤੇ ਇਹਨਾਂ ਨੂੰ ਜੇਲ੍ਹ ਨੰਬਰ ਦੋ ਦਿੱਤੀ ਹੈ। ਇੱਥੇ ਫਿਰ ਇਹਨਾਂ ਬਾਰੇ ਕੁਝ ਸੁਵਿਧਾਵਾਂ ਵੀ ਦਿੱਤੀਆਂ ਨੇ। ਇਹ ਨਹੀਂ ਆਖਰ ਮੁੱਖ ਮੰਤਰੀ ਨੇ, ਟੀਵੀ ਦੇਖ ਸਕਣਗੇ ਉੱਥੇ, ਉਹ ਟੀਵੀ ਵੀ ਨਿਊਜ਼ ਦੇਖ ਸਕਣਗੇ, ਜੇ ਐਂਟਰਟੇਨਮੈਂਟ ਕਰਨਾ ਉਹ ਪ੍ਰੋਗਰਾਮ ਵੀ ਦੇਖ ਸਕਣਗੇ, ਖੇਡਾਂ ਦੇ ਮੈਚ ਆਈਪੀਐਲ ਦੇ ਦੇਖਣਾ ਦੇਖ ਸਕੂਗਾ ਕੇਜਰੀਵਾਲ। ਵੀਹ ਚੈਨਲ ਘੱਟੋ ਘੱਟ ਉੱਥੇ ਇਹਨਾਂ ਨੂੰ ਜਿਹੜੇ ਹੈ ਆਪਸ਼ਨ ਹੋਏਗੀ, ਬਦਲ ਬਦਲ ਕੇ ਦੇਖ ਸਕਦੇ ਨੇ।
ਹਾਂ, ਕਿਉਂਕਿ ਸ਼ੂਗਰ ਹੈ ਕੇਜਰੀਵਾਲ ਨੂੰ, ਸ਼ੂਗਰ ਘਟ ਜਾਂਦੀ ਹੈ, ਇਸ ਕਰਕੇ ਡਾਕਟਰੀ ਸਹਾਇਤਾ ਹੋਏਗੀ ਇਹਨਾਂ ਨੂੰ ਔਰ ਲਗਾਤਾਰ ਡਾਕਟਰ ਮਿਲੇਗਾ, ਉਪਲਬਧ ਹੋਵੇਗਾ ਜਿਹਨੂੰ ਕਹਿ ਸਕਦੇ ਆ। ਤੇ ਹਫ਼ਤੇ 'ਚ ਦੋ ਵਾਰ ਇਹ ਪਰਿਵਾਰ ਦੇ ਲੋਕਾਂ ਨੂੰ ਮਿਲ ਸਕਦੇ ਨੇ, ਪਰ ਨਾਂ ਪਹਿਲਾਂ ਦੱਸਣਾ ਹੋਏਗਾ। ਵੈਸੇ ਰੁਟੀਨ ਬੜੀ ਅਜੀਬ ਹੁੰਦੀ ਹੈ ਕੈਦੀਆਂ ਦੀ, ਖਾਸ ਤੌਰ ਤੇ ਜਿਹੜੇ ਵੀਆਈਪੀ ਕੈਦੀ ਹੁੰਦੇ ਨੇ ਉਹਨਾਂ ਦੇ ਜ਼ਿਆਦਾ ਫਰਕ ਨਹੀਂ ਹੁੰਦਾ। ਜਿਵੇਂ ਹੁਣ ਸਾਢੇ ਛੇ ਵਜੇ ਉਠਾ ਲੈਣੇ ਉਹਨਾਂ ਨੂੰ, ਬ੍ਰੇਕਫਾਸਟ ਜਿਹੜੀ ਸਵੇਰੇ ਸਾਢੇ ਛੇ ਆ ਜਾਂਦਾ ਹੈ ਤੇ ਕੀ ਮਿਲੂਗਾ ਬ੍ਰੇਕਫਾਸਟ? ਚਾਹ ਤੇ ਬ੍ਰੈਡ ਮਿਲਣੀ ਹੈ। ਸਾਢੇ ਦਸ ਵਜੇ ਫਿਰ ਇਹਨਾਂ ਨੂੰ ਲੰਚ ਜਿਹੜਾ ਮਿਲ ਜਾਂਦਾ ਹੈ, ਸਾਢੇ ਦਸ ਤੋਂ ਗਿਆਰਾਂ ਵਜੇ ਤੱਕ ਇੱਕ ਦਾਲ ਮਿਲ ਜਾਂਦੀ ਹੈ, ਸਬਜ਼ੀ, ਪੰਜ ਰੋਟੀਆਂ ਹੁੰਦੀਆਂ ਨੇ ਜਾਂ ਫਿਰ ਚਾਵਲ ਲੈ ਲਓ, ਇਹ ਵੀ ਹੁੰਦਾ। ਤਿੰਨ ਵਜੇ ਫਿਰ ਇਹ ਆਪਦੇ ਸੈੱਲ 'ਚ ਚਲੇ ਜਾਂਦੇ ਨੇ ਤੇ ਸਾਢੇ ਤਿੰਨ ਵਜੇ ਇਹਨਾਂ ਨੂੰ ਚਾਹ ਤੇ ਬਿਸਕੁਟ ਮਿਲਦੇ ਨੇ। ਇਹਨਾਂ ਨੂੰ ਇੱਕ ਮੈਂ ਦੱਸਦਾ, ਕਿਉਂਕਿ ਡਾਇਬਟਿਕ ਨੇ, ਇਹਨਾਂ ਨੂੰ ਬਿਸਕੁਟ ਵਗੈਰਾ ਤੇ ਕੁਛ ਨਾਸ਼ਤਾ ਲਗਾਤਾਰ ਉਪਲਬਧ ਹੋਏਗਾ, ਕਿਉਂਕਿ ਜਦੋਂ ਸ਼ੂਗਰ ਘਟ ਜਾਂਦੀ ਹੈ ਡਾਇਬਟਿਕ ਜਿਹੜਾ ਹੁੰਦਾ ਪੇਸ਼ੈਂਟ, ਉਦੋਂ ਫਿਰ ਉਹਨੂੰ ਕੁਛ ਖਾਣਾ ਪੈਂਦਾ। ਤੇ ਚਾਰ ਕੁ ਵਜੇ ਵਕੀਲ ਨਾਲ ਵੀ ਮੁਲਾਕਾਤ ਕਰ ਸਕਦੇ ਨੇ ਤੇ ਫਿਰ ਇਸ ਤਰ੍ਹਾਂ ਹੀ ਸਾਢੇ ਪੰਜ ਵਜੇ ਡਿਨਰ ਮਿਲ ਜਾਣਾ ਹੈ। ਇਸ ਤਰ੍ਹਾਂ ਦਾ ਸੱਤ ਕੁ ਵਜੇ ਫਿਰ ਜਾ ਕੇ ਉਹਨਾਂ ਨੂੰ ਕਿਹਾ ਜਾਂਦਾ ਕਿ ਵੀ ਤੁਸੀਂ ਜਾ ਕੇ ਆਪਦਾ ਆਰਾਮ ਕਰੋ। ਇਸ ਕਿਸਮ ਦੀ ਗੱਲ ਜਿਹੜੀ ਅਕਸਰ ਹੁੰਦੀ ਹੈ ਜਦੋਂ ਕੈਦੀ ਜੇਲ੍ਹ 'ਚ ਚਲੇ ਜਾਂਦਾ ਹੈ। ਹੁਣ ਇਹ ਜਿਹੜੀ ਗੱਲ ਹੈ ਇਹਦੇ 'ਚ ਅੱਜ ਦੀ ਇਹ ਤਾਂ ਹੋ ਗਿਆ ਨਾ, ਕੇਜਰੀਵਾਲ ਨੂੰ ਹੁਣ ਤਿਹਾੜ ਜੇਲ੍ਹ 'ਚ ਪੰਦਰਾਂ ਤੱਕ ਰਹਿਣਾ ਪਊ ਜਾਂ ਹੁਣ ਦੇਖੋ ਨਾ ਮਨੀਸ਼ ਸਿਸੋਦੀਆ ਨੂੰ ਸਾਢੇ ਤੇਰਾਂ ਮਹੀਨੇ ਹੋ ਗਏ, ਕੋਈ ਪਤਾ ਨਹੀਂ ਕਦ ਤੱਕ ਜ਼ਮਾਨਤ ਨਹੀਂ ਹੁੰਦੀ। ਲੇਕਿਨ ਜਿਹੜੀ ਅੱਜ ਗੱਲ ਹੋਈ ਉਹ ਖਾਸ ਤਾਂ ਇਹ ਹੈ ਕਿ ਆਤਿਸ਼ੀ ਸਿੰਘ ਦਾ ਨਾਂ ਕਿਉਂ ਆ ਗਿਆ? ਸਭ ਤੋਂ ਜ਼ਿਆਦਾ ਜੇ ਕੋਈ ਬੋਲ ਰਹੇ ਨੇ ਗ੍ਰਿਫਤਾਰੀ ਦੇ ਵਿਰੁੱਧ ਉਹ ਆਤਿਸ਼ੀ ਸਿੰਘ ਹੈ ਜਾਂ ਸੌਰਵ ਭਾਰਦਵਾਜ ਨੇ, ਦੋਨਾਂ ਦੇ ਹੀ ਕਹਿੰਦੇ ਨਾਂ ਲੈਤਾ। ਇਹ ਈਡੀ ਸੱਚ ਬੋਲ ਰਹੀ ਹੈ, ਕੀ ਕਰ ਰਹੀ ਹੈ, ਰਿਕਾਰਡਿੰਗ ਕੀਤੀ ਹੋਏਗੀ, ਕਿਉਂਕਿ ਹੁਣ ਤਾਂ ਉਹਨਾਂ ਦੇ ਕੋਲ ਪੁੱਛਗਿੱਛ ਰਿਕਾਰਡਿੰਗ ਵੀ ਹੁੰਦੀ ਹੈ ਬਹੁਤ ਵਾਰ। ਤੇ ਜੇ ਸੱਚਮੁੱਚ ਹੀ ਇਹ ਨਾਂ ਲਿਆ ਕਿ ਵਿਜੇ ਨਈਅਰ ਜਿਹੜਾ ਹੈ ਇਹਨਾਂ ਨੂੰ ਰਿਪੋਰਟ ਕਰਦਾ ਸੀ, ਫਿਰ ਤਾਂ ਈਡੀ ਉਹਨਾਂ ਨੂੰ ਵੀ ਸ਼ਿਕੰਜਾ ਜਿਹੜਾ ਹੈ ਉਹਨਾਂ ਤੇ ਵੀ ਕੱਸਿਆ ਜਾ ਸਕਦਾ ਹੈ। ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਕਹਿੰਦੇ ਕਿਉਂਕਿ ਸੁਨੀਤਾ ਕੇਜਰੀਵਾਲ ਦੇ ਨਾਲ ਅਹ, ਜਿਹੜੀ ਅੱਜ ਜਦੋਂ ਇਹ ਸੁਣਵਾਈ ਹੋ ਰਹੀ ਸੀ ਉਦੋਂ ਆਤਿਸ਼ੀ ਸਿੰਘ ਉੱਥੇ ਖੜੀ ਸੀ, ਜਦੋਂ ਉਹਦਾ ਨਾਂ ਆਇਆ ਉਹਦੇ ਬਿਲਕੁਲ ਫੇਸ ਉੱਡ ਗਿਆ ਤਾਂ ਤੇ ਮੂੰਹ ਉੱਡ ਗਿਆ ਵੀ ਇਹ ਕਿਵੇਂ ਹੋ ਸਕਦਾ ਹੈ, ਕੇਜਰੀਵਾਲ ਸਾਡਾ ਨਾਂ ਕਿਵੇਂ ਲੈ ਸਕਦਾ ਹੈ। ਲੇਕਿਨ ਗੱਲ ਜਿਹੜੀ ਈਡੀ ਨੇ ਕਹੀ ਹੈ ਉਹ ਤਾਂ ਇਹੀ ਕਹੀ ਹੈ। ਈਡੀ ਨੇ ਹੋਰ ਵੀ ਕਈ ਗੱਲਾਂ ਕਹੀਆਂ, ਕਹਿੰਦੇ ਜੀ ਇਹ ਕੇਜਰੀਵਾਲ ਜਿਹੜਾ ਹੈ ਸਹਿਯੋਗ ਨਹੀਂ ਦੇ ਰਿਹਾ ਸਾਨੂੰ ਕਿਸੇ ਕਿਸਮ ਦਾ, ਰਾਦਰ ਗੁੰਮਰਾਹ ਕਰ ਰਿਹਾ ਜਦੋਂ ਅਸੀਂ ਪੁੱਛਗਿੱਛ ਕਰਦੇ ਹਾਂ, ਇਸੇ ਕਰਕੇ ਅਸੀਂ ਰਿਮਾਂਡ ਹੋਰ ਮੰਗਿਆ ਸੀ ਨਾ। ਉਹ ਕਹਿੰਦੇ ਇਸੇ ਕਰਕੇ ਅਸੀਂ ਹੋਰ ਰਿਮਾਂਡ ਦੀ ਮੰਗ ਕਰ ਰਹੇ ਹਾਂ। ਤੇ ਖਾਸ ਗੱਲ ਤਾਂ ਉਹ ਇਹ ਕਹਿੰਦੇ ਨੇ ਕਿ ਇਹਨਾਂ ਤੋਂ ਅਸੀਂ ਫੋਨ ਦਾ ਪਾਸਵਰਡ ਮੰਗਿਆ, ਉਹ ਨਹੀਂ ਦਿੱਤਾ। ਇਹ ਇਹਨਾਂ ਨੇ ਇਹ ਕਿਹਾ ਕਿ ਮੈਂ ਆਪਣੇ ਵਕੀਲਾਂ ਨਾਲ ਸਲਾਹ ਕਰਕੇ ਉਹ ਦੇਵਾਂਗਾ ਪਾਸਵਰਡ, ਅਦਰਵਾਈਜ਼ ਉਹ ਪਾਸਵਰਡ ਦੇਣ ਤੋਂ ਇਨਕਾਰੀ ਨੇ, ਇਹ ਉਹਨਾਂ ਨੇ ਕਿਹਾ। ਦੇਖੋ, ਗੱਲ ਇਹ ਹੈ, ਜਿਸ ਤਰ੍ਹਾਂ ਦੀ ਮਰਜ਼ੀ ਗੱਲ ਹੋਵੇ, ਲੇਕਿਨ ਇਹ ਜਿਹੜਾ ਆਤਿਸ਼ੀ ਸਿੰਘ ਵਾਲਾ ਕੰਮ ਹੈ ਜਾਂ ਸੌਰਭ ਭਾਰਦਵਾਜ ਦਾ ਨਾਮ ਲੈਣਾ, ਇਹਦੇ ਲੋਕਾਂ ਨੇ ਕਾਫੀ ਜ਼ਿਆਦਾ ਇਹਦੀ ਚਰਚਾ ਹੋਣੀ ਸ਼ੁਰੂ ਹੋ ਗਈ ਤੇ ਦੇਖਦੇ ਹਾਂ ਕੀ ਇਹਦੇ ਨਤੀਜੇ ਨਿਕਲਦੇ ਨੇ। ਵੈਸੇ ਜਿਹੜੇ ਵਿਰੋਧੀ ਨੇ ਉਹਨਾਂ ਨੂੰ ਤਾਂ ਮੌਕਾ ਮਿਲ ਗਿਆ। ਇਹਨਾਂ ਚੋਂ ਮਨੋਜ ਤਿਵਾੜੀ ਹੈ, ਖੁਦ ਸਿੰਗਰ ਵੀ ਹੈ ਤੇ ਉਹ ਤਾਂ ਫਿਰ ਲਗਾਤਾਰ ਤੰਜ ਕੱਸਦਾ। ਹੋਲੀ ਵਾਲੇ ਦਿਨ ਵੀ ਤੰਜ ਕੱਸਿਆ ਸੀ, ਹੁਣ ਵੀ ਕੱਲ੍ਹ ਅੱਜ ਵੀ ਕਹਿੰਦੇ ईमानदारी की होती जो आदत तुम्हारी तो तिहाड़ जेल तिहाड़ तक ना जाती ये यात्रा तुम्हारी। ਮਨੋਜ ਤਿਵਾੜੀ ਇਹ ਕਹਿੰਦਾ ਸੁਣਿਆ ਗਿਆ। ਵੈਸੇ ਤੁਹਾਨੂੰ ਦੱਸ ਦਈਏ, ਇਹ ਵੈਸੇ ਤਾਂ ਬਹੁਤ ਵਾਰੀ ਦੱਸ ਚੁੱਕੇ ਹਾਂ, ਲੇਕਿਨ ਫਿਰ ਵੀ ਯਾਦ ਕਰਾ ਦਿੰਦਾ ਜਿਸ ਕੇਸ 'ਚ ਫੜਿਆ। ਮੈਂ ਨਹੀਂ ਕਹਿੰਦਾ ਕਿਉਂਕਿ ਕਰਪਸ਼ਨ ਤਾਂ ਇੱਥੇ ਇਸ ਦੇਸ਼ ਦੇ ਵਿੱਚ ਪ੍ਰਵਾਨ ਹੋਈ ਹੈ ਸਾਡੀ ਸੁਸਾਇਟੀ 'ਚ, ਫਿਰ ਵੀ ਜੋ ਈਡੀ ਨੇ ਕਿਹਾ ਉਹ ਮੈਂ ਤੁਹਾਨੂੰ ਦੱਸ ਦਿੰਦਾ, ਜੋ ਲਗਾਤਾਰ ਕੋਰਟ 'ਚ ਕਹਿ ਰਹੇ ਨੇ, ਲਗਾਤਾਰ ਉਹ ਮੀਡੀਆ 'ਚ ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ, ਦੋ ਹਜ਼ਾਰ ਅੱਠ ਸੌ ਤਿਹੱਤਰ ਕਰੋੜ ਦਾ ਨੁਕਸਾਨ ਕਹਿੰਦੇ ਕੀਤਾ ਈਡੀ ਕਹਿ ਰਹੀ ਹੈ ਇਹਨਾਂ ਦੇ ਸ਼ਰਾਬ ਘੁਟਾਲੇ ਦੇ ਵਿੱਚ, ਜਿਹੜਾ ਇਹਨਾਂ ਨੇ ਸੌ ਕਰੋੜ ਲਿਆ ਸੀ, ਉਹਦੇ ਇਵਜ਼ ਦੇ ਵਿੱਚ ਜਿਹੜਾ ਸਰਕਾਰ ਨੂੰ ਨੁਕਸਾਨ ਸੌ ਕਰੋੜ ਤਾਂ ਇਹਨਾਂ ਨੇ ਲੈ ਲਿਆ, ਉਹਨਾਂ ਦੇ ਮੁਤਾਬਕ ਛੇ ਚਾਰ ਸੀਟਾਂ ਦਾਖਲ ਹੋ ਚੁੱਕੀਆਂ ਨੇ ਤੇ ਜਿਹੜੇ ਗ੍ਰਿਫਤਾਰ ਕੀਤੇ ਨੇ ਬੰਦੇ, ਬੱਤੀਵਾਂ ਬੰਦਾ ਜਿਹੜਾ ਹੈ ਉਹ ਕੇਜਰੀਵਾਲ ਹੈ। ਹੁਣ ਤੱਕ ਬੱਤੀ ਬੰਦੇ ਫੜੇ ਜਾ ਚੁੱਕੇ ਨੇ ਤੇ ਇਹ ਕਹਿੰਦੇ ਨਾਲ ਇਹ ਵੀ ਕਿਹਾ ਕਿ ਇਹਨਾਂ ਨੇ ਉਸ ਗਰੁੱਪ ਦੇ ਜਿਹੜੇ ਉਹ ਸ਼ਰਾਬ ਕਾਰੋਬਾਰੀ ਸੀ ਉਹਨਾਂ ਦੇ ਇੱਕ ਸੌ ਛੱਤੀ ਕਰੋੜ ਜਿਹੜਾ ਹੈ ਮਾਫ ਕੀਤਾ ਸੀ, ਉਹਨਾਂ ਦੀ ਲਾਇਸੈਂਸ ਫੀਸ ਮਾਫ ਕੀਤੀ ਸੀ, ਉਹਦੇ ਬਦਲੇ ਚ ਲਿਆ ਸੀ ਇਹਨਾਂ ਨੇ ਜਿਹੜਾ ਪੈਸਾ ਉਹ ਸੌ ਕਰੋੜ, ਤੇ ਜਿਹਦੇ ਵਿੱਚ ਹੁਣ ਦੁਬਾਰਾ ਕੋਸ਼ਿਸ਼ ਹੈ ਸਰਕਾਰ ਦੀ, ਈਡੀ ਦੀ, ਕਿ ਇੱਕ ਨਵਾਂ ਕੇਸ ਜਿਹਦੇ ਚੋਂ ਪੰਤਾਲੀ ਕਰੋੜ ਜਿਹੜਾ ਗੋਆ ਚ ਗਿਆ ਸੀ ਉਸ ਮਾਮਲੇ ਦੇ ਵਿੱਚ ਵੀ ਇਨਵੋਲਵ ਕੀਤਾ ਜਾ ਰਿਹਾ ਹੈ ਕੇਜਰੀਵਾਲ ਨੂੰ। ਸੱਚਮੁੱਚ ਹੀ ਮੁਸ਼ਕਲਾਂ ਵਧੀਆਂ ਹੋਈਆਂ ਨੇ ਤੇ ਕੇਜਰੀਵਾਲ ਹੁਣ ਪੰਦਰਾਂ ਅਪ੍ਰੈਲ ਤੱਕ ਤਾਂ ਉਸ ਤੋਂ ਬਾਅਦ ਸੁਣਵਾਈ ਹੋਣੀ ਹੈ, ਪੰਦਰਾਂ ਤੱਕ ਤਾਂ ਹਲੇ ਨਿਆਇਕ ਹਿਰਾਸਤ 'ਚ ਹੈ। ਈਡੀ ਕਹਿੰਦੀ ਹੈ ਅਸੀਂ ਕਸਟਡੀ ਫੇਰ ਲੈਣੀ ਹੈ, ਅਸੀਂ ਰਿਮਾਂਡ ਫੇਰ ਲੈਣਾ ਹੈ, ਅਸੀਂ ਪਾਸਵਰਡ ਲੈਣਾ ਹੈ, ਹੋਰ ਵੀ ਕਈ ਗੱਲਾਂ ਇਹਨਾਂ ਤੋਂ ਪੁੱਛਣੀਆਂ ਨੇ। ਕਈ ਡਿਵਾਈਸ ਜਦੋਂ ਮਿਲੇ ਸੀ, ਜਦੋਂ ਅਸੀਂ ਘਰ ਦੀ ਤਲਾਸ਼ੀ ਲਈ ਸੀ, ਉਹਨਾਂ ਬਾਰੇ ਵੀ ਪੁੱਛਗਿੱਛ ਕਰਨੀ ਹੈ।
ਇਹ ਤਾਂ ਹੁਣ ਕੋਰਟ ਨੇ ਦੇਖਣਾ ਹੈ ਕਿ ਮਿਲਣਾ ਕਿ ਨਹੀਂ ਮਿਲਣਾ। ਦੋਨੇ ਸਵਾਲ ਅਜੇ ਹਵਾ 'ਚ ਨੇ। ਇੱਕ ਇਹ ਕਿ ਪਾਸਪੋਰਟ ਤੋਂ ਬਾਅਦ ਕੀ ਮਿਲੂਗਾ, ਦੂਜਾ ਇਹ ਆਤਿਸ਼ੀ ਸਿੰਘ ਤੇ ਸੌਰਵ ਭਾਰਦਵਾਜ ਵੀ ਫਸ ਜਾਣਗੇ, ਜਿਵੇਂ ਪਹਿਲਾਂ ਮਨੀਸ਼ ਸਿਸੋਦੀਆ, ਸੰਜੇ ਸਿੰਘ, ਸਤਿੰਦਰ ਜੈਨ, ਕੇ ਕਪਤਾਨ ਅੰਦਰ ਬੈਠੇ ਨੇ। ਇਹ ਸਵਾਲ ਅਜੇ ਉਸੇ ਤਰ੍ਹਾਂ ਬਰਕਰਾਰ ਨੇ। ਇਹਨਾਂ ਬਾਰੇ ਲਗਾਤਾਰ ਗੱਲ ਕਰਦੇ ਰਹਾਂਗੇ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।